ਪਹਿਲਾਂ ਆਪਣਾ ਨਾਮ ਤੇ ਥਾਣਾ ਦੱਸ ਦਿਓ, ਉਹਦਾ ਦੱਸੋ।
ਮੇਰਾ ਨਾਮ ਪ੍ਰੋਬੇਸ਼ਨ ਸਬ ਇੰਸਪੈਕਟਰ ਮਨਪ੍ਰੀਤ ਸਿੰਘ ਤੇ ਮੈਂ ਥਾਣਾ ਕੱਥੂ ਨੰਗਲ ਵਿੱਚ ਪੋਸਟਡ ਹਾਂ।
ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਮਾਮਲਾ ਸਾਰਾ?
ਇਹ ਮਾਮਲਾ ਅੱਜ ਸਾਨੂੰ ਸ਼ਾਮ ਨੂੰ ਇੱਕ ਖਬਰ ਮਿਲੀ ਸੀ ਕਿ ਇੱਕ ਕੱਥੂ ਨੰਗਲ ਤੋਂ ਚਵਿੰਡਾ ਦੇਵੀ ਰੋਡ ਤੇ ਇੱਕ ਟਿੱਪਰ ਤੇ ਇੱਕ ਮੋਟਰਸਾਈਕਲ ਦੇ ਵਿਚਕਾਰ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਮੈਂ ਮੌਕੇ ਤੇ ਗਿਆ ਤੇ ਜਿੱਥੇ ਦੇਖਿਆ ਕਿ ਦੋ ਨੌਜਵਾਨ ਹੈ ਜਿਹੜੇ ਗੰਭੀਰ ਜ਼ਖਮੀ ਹੋਏ ਸੀਗੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਆ ਉਹ ਜਿਹੜਾ ਗੰਭੀਰ ਜ਼ਖਮੀ ਹੈ, ਜਿਹੜਾ ਜੇਰੇ ਇਲਾਜ ਹੈ। ਮੌਕੇ ਦੇ ਉੱਤੇ ਜਿਹੜਾ ਟਿੱਪਰ ਹੈ ਤੇ ਮੋਟਰਸਾਈਕਲ ਹੈ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਜਿਹੜਾ ਡਰਾਈਵਰ ਹੈ ਉਹ ਵੀ ਸਾਡੀ ਹਿਰਾਸਤ ਦੇ ਵਿੱਚ ਹੈ ਤੇ ਜਿਹੜੀ ਅੱਗੇ ਕਾਨੂੰਨ ਮੁਤਾਬਕ ਜਿਹੜੀ ਬਣਦੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਏਗੀ ਤੇ ਜਿਹੜੇ ਭਰਾ ਦੇ ਬਿਆਨ ਤੇ ਜਿਹੜਾ ਉਹਦੇ ਪਰਚਾ ਜਿਹੜਾ ਹੈ ਉਹ ਦਰਜ ਕੀਤਾ ਗਿਆ।
ਪਹਿਲਾਂ ਨਾਮ ਦੱਸ ਦਿਓ।
ਮੇਰਾ ਨਾਮ ਸਰਦਾਰ ਲਖਵੀਰ ਸਿੰਘ, ਜ਼ੋਨ ਪ੍ਰਧਾਨ ਕੱਥੂ ਨੰਗਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕੀ ਮਾਮਲਾ ਸਾਰਾ ਜੀ?
ਮਾਮਲਾ ਕੋਈ 3:45 ਵਜੇ ਜੀ ਅੱਜ ਐਕਸੀਡੈਂਟ ਹੋਇਆ ਸੀ ਪਿੰਡ ਕੱਥੂ ਨੰਗਲ, ਜੋ ਨੌਜਵਾਨ ਮੁੰਡਾ ਸੀ ਪਿੰਡ ਨੂੰ ਜਾਣ ਡਿਆ ਸੀ ਤੇ ਉਹ ਇੱਧਰ ਟਿੱਪਰ ਵੀ ਚਿੰਡੇ ਨੂੰ ਜਾਣ ਡਿਆ ਸੀ ਤੇ ਟਿੱਪਰ ਮੋਟਰਸਾਈਕਲ ਨੂੰ ਘੜੀਸਦਾ ਇੱਕ 100 ਗਜ ਜਿਹੜਾ ਵਾ ਟਿੱਪਰ ਨੇ ਥੱਲੇ ਅੜਿਆ ਰਿਹਾ ਮੋਟਰਸਾਈਕਲ, ਬ੍ਰੇਕ ਹੀ ਨਹੀਂ ਲੱਗੀ ਉਹਦੀ। ਟਰੱਕ ਵਾਲੇ ਇੱਥੇ ਲਿਆਂਦਾ ਸੀ ਥਾਣੇ ਚਲਾ ਕੇ ਮੁੰਡੇ ਨੇ ਤੇ ਬ੍ਰੇਕ ਬਿਲਕੁਲ ਨਹੀਂ ਹੈਗੀ। ਤੇ ਅਸੀਂ ਮੁੜ ਕੇ ਇੱਥੇ ਥਾਣੇ ਆਏ ਆ, ਥਾਣੇ ਆਏ ਤੇ ਇੱਕੋ ਮੁਲਾਜ਼ਮ ਇੱਥੇ ਸਾਨੂੰ ਮਿਲਿਆ ਵਾ ਥਾਣੇਦਾਰ। ਇੱਕ ਘੰਟੇ ਬਾਅਦ ਪੁਲਿਸ ਉੱਥੇ ਪਹੁੰਚੀ ਆ ਤੇ ਜੇ ਅਸੀਂ ਉਦੋਂ ਗਏ ਆ ਮੁਲਾਜ਼ਮ, ਜੇ ਅਸੀਂ ਹੁਣ ਇਹਨੂੰ ਆਣ ਕੇ ਪੁੱਛਿਆ ਵੀ ਤੁਸੀਂ ਜਿਹੜੇ ਆ ਡਰਾਈਵਰ ਇਹਨੂੰ ਹਵਾਲਾ ਚ ਦਿਓ ਜਿਹਨੇ ਕਤਲ ਕੀਤਾ। ਕਤਲ ਹੀ ਇੱਕ ਮਰਡਰ ਹੋਇਆ, ਨੌਜਵਾਨ 20 ਸਾਲ ਦੀ ਉਮਰ ਹੈ ਮੁੰਡੇ ਦੀ, ਮਜ਼ਦੂਰੀ ਕਰਦਾ ਸੀ। ਤੇ ਆਂਦੇ ਵੀ ਸਾਡੇ ਕੋਲ ਪਾਵਰ ਨਹੀਂ ਹੈਗੀ ਅੰਦਰ ਦੇਣ ਵਾਸਤੇ ਹਵਾਲਾ ਚ।
ਕਿਹਨੇ ਕਿਹਾ ਵਾ?
ਸਹੀ ਗੱਲ। ਇਹ ਸਬ ਇੰਸਪੈਕਟਰ ਨੇ। ਆਂਦੇ ਵੀ ਸਾਡੇ ਕੋਲ ਪਾਵਰ ਨਹੀਂ ਹੈਗੀ ਮਤਲਬ ਹਵਾਲਾ ਚ ਦੇਈਏ। ਅਸੀਂ ਫਿਰ ਵੀ ਇਹਨਾਂ ਕਿਹਾ ਚਲੋ ਪਰਚਾ ਕੱਟਣ ਦੇ ਆ, ਅਸੀਂ FIR ਕੱਟ ਦਿੰਦੇ ਹਾਂ ਅੰਦਰ। FIR ਦੇ ਕੱਟਣ, ਮੁੰਡਾ ਬਿਆਨ ਡਿਆ ਲਿਖਾਉਣ ਜਾਨ। ਮੁੰਡਾ ਜਿਹੜਾ ਬਹੁਤ ਹੀ ਨੇਕ ਸੁਭਾਅ ਦਾ ਮੁੰਡਾ ਸੀ, ਨੌਜਵਾਨ ਹੈਗਾ ਸੀ, ਮਿਹਨਤ ਮਜ਼ਦੂਰੀ ਕਰਦਾ ਸੀ ਵਿਚਾਰਾ।
ਕਿੰਨੇ ਜਣੇ ਸੀ ਮੋਟਰਸਾਈਕਲ ਤੇ ਸਵਾਰ?
ਦੋ ਜਣੇ ਮੋਟਰਸਾਈਕਲ ਤੇ ਸਾਥ।
ਇਹ ਇੱਕ ਦੀ ਮੌਤ ਹੋਈ ਹੈ ਜੀ?
ਇੱਕ ਦੀ ਮੌਤ ਹੋਈ।
ਦੂਜੇ ਦਾ
ਹਾਲਤ ਕਿਵੇਂ ਹੈ?
ਦੂਜਾ ਠੀਕ ਹੈ ਜੀ, ਦੂਜਾ ਠੀਕ।
ਸੱਟ ਲੱਗੀਆਂ ਉਹਨੂੰ ਕਿ ਜਾਂ?
ਨਾਰਮਲ ਜੀ ਹੈ, ਠੀਕ।
ਦੋਨੇ ਇੱਕੋ ਪਿੰਡ ਦੇ ਨੇ ਰਹਿਣ ਵਾਲੇ?
ਸਾਲਾ ਭਣੋਈਆ ਜੀ, ਦੋਵੇਂ ਜਣੇ ਆਏ ਸੀ ਇੱਥੇ।
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਤੇ